ਉਦਿਆਨ ਬਸਨੰ ਸੰਸਾਰੰ।
ਸਿਮਰਨ ਭਜਨ ਭਾਉ ਭਗਤੀ ਤੋਂ ਬਿਨਾ ਸਭ ਉਜਾੜ ਹੀ ਉਜਾੜ ਹੈ। ਸੋ ਕਿਹੋ ਜਿਹੀ ਉਜਾੜ ਹੈ ਜੀ? ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀ। ਹਜ਼ੂਰ ਕਹਿੰਦੇ ਨੇ ਜੇ ਜਿਹੜਾ ਸੰਸਾਰ ਹੈ ਇਹ ਸਾਰਾ ਹੀ ਉਜਾੜ ਦੀ ਨਿਆਈ ਹੈ। ਜੇ ਸਿਮਰਨ ਭਜਨ ਭਾਉ ਭਗਤੀ ਨਹੀਂ ਤਾਂ ਇਹ ਉਜਾੜ ਸਮਝਣਾ ਕਰੋ, ਇੱਕ ਬੀਆਬਾਨ ਹੈ। ਸੋ ਹਜ਼ੂਰ ਸੱਚੇ ਪਾਤਸ਼ਾਹ, ਇਹ ਸੰਸਾਰ ਦਾ ਵਸਣਾ ਤੁਸੀਂ ਉਦਿਆਨ ਉਜਾੜ ਦੀ ਨਿਆਈ ਕਹਿੰਦੇ ਜੇ, ਤੇ ਫਿਰ ਜੰਗਲ ਵਿੱਚ ਤਾਂ ਕੁੱਤੇ ਹੁੰਦੇ ਨੇ, ਗਿੱਦੜ ਹੁੰਦੇ ਨੇ, ਖੋਤੇ ਹੁੰਦੇ ਨੇ। ਸੋ ਉੱਥੇ ਤਾਂ ਬੜੇ ਔਖੇ ਥਾਂ ਹੁੰਦੇ ਨੇ, ਉੱਥੇ ਡਾਕੂ ਹੁੰਦੇ ਨੇ, ਉੱਥੇ ਸ਼ਰਾਬਾਂ ਪਿਆ ਕੇ ਤੇ ਉਹ ਲੀੜੇ ਲਾਹ ਲੈਂਦੇ ਨੇ, ਲੁੱਟ ਲੈਂਦੇ ਨੇ। ਇਸੇ ਤਰ੍ਹਾਂ ਉੱਥੇ ਤਾਂ ਮੂਰਛਾ ਹੋ ਜਾਂਦਾ ਮਨੁੱਖ ਜਿਹੜਾ ਉਹਨਾਂ ਦੇ ਅੜਿੱਕੇ ਚੜ੍ਹ ਜਾਵੇ। ਉੱਥੇ ਤਾਂ ਬੜਾ ਡਰ ਆਉਂਦਾ ਹੈ, ਉੱਥੇ ਤਾਂ ਦਿਸ਼ਾ ਭਰਮ ਹੋ ਜਾਂਦੀ ਹੈ, ਕੁਛ ਦਿਸਦਾ ਨਹੀਂ, ਰਾਹ ਦਾ ਨਹੀਂ ਪਤਾ ਲੱਗਦਾ। ਉੱਥੇ ਤਾਂ ਬੜੀਆਂ ਤਿੱਖੀਆਂ ਫਾਹੀਆਂ ਹੁੰਦੀਆਂ ਨੇ, ਉਹ ਡਾਕੂ ਉਹਨਾਂ ਦੇ ਗਲ ਪਾ ਕੇ ਤੇ ਮਾਰ ਦਿੰਦੇ ਨੇ। ਸੋ ਉੱਥੇ ਤਾਂ ਕਿਸੇ ਪਾਸੇ ਅੱਗ ਲਾ ਦਿੰਦੇ ਨੇ, ਕਿਸੇ ਪਾਸੇ ਪਾਣੀ ਡੂੰਘਾ ਆ ਜਾਂਦਾ ਜਿਸ ਤੇ ਵੀ ਜੀ ਲੰਘਿਆ ਨਹੀਂ ਜਾਂਦਾ। ਸੋ ਸੱਚੇ ਪਾਤਸ਼ਾਹ ਜੀ, ਇਹ ਸੰਸਾਰ ਜਿਹੜਾ ਉਜਾੜ ਦੀ ਨਿਆਈ ਤੁਸੀਂ ਦੱਸਿਆ ਹੈ, ਸੋ ਇਹ ਵੀ ਇਸੇ ਤਰ੍ਹਾਂ ਦਾ ਠੀਕ? ਹਜ਼ੂਰ ਕਹਿੰਦੇ ਹਾਂ ਭਾਈ, ਇਹ ਸੁਣੋ। ਤਾਂ ਫਰਮਾਉਂਦੇ ਹਨ ਉਦਿਆਨ ਬਸਨ ਸੰਸਾਰ, ਸੰਸਾਰ ਦਾ ਜਿਹੜਾ ਵਾਸਾ ਹੈ, ਵਸਣਾ ਹੈ, ਇਹ ਇੱਕ ਉਜਾੜ ਦੀ ਨਿਆਈ ਹੈ, ਬੀਆਬਾਨ ਦੀ ਨਿਆਈ ਹੈ। ਜਾਣਨਾ ਕਰੋ ਮਨਮੁਖਾਂ ਵਾਸਤੇ।
ਸੰਬੰਧੀ ਸੁਆਨ ਸਿਆਲ ਖਰਹਿ।
ਜਿਨ੍ਹਾਂ ਦੇ ਸੰਬੰਧੀ ਗੁਰਮੁਖ ਨਹੀਂ ਉਹ ਕਿਹੋ ਜਿਹੇ ਨੇ? ਸੰਬੰਧੀ ਜਿਹੜੇ ਨੇ ਉਹ ਸਵਾਨ ਕੁੱਤਿਆਂ ਦੀ ਨਿਆਈ ਹਨ। ਜਿਹੜੇ ਲਾਲਚੀ ਨੇ, ਕੇਵਲ ਲਾਲਚ ਹੈ ਜਿਨ੍ਹਾਂ ਦੇ ਮਨ ਵਿੱਚ, ਸੋ ਉਹ ਕੁੱਤਿਆਂ ਦੀ ਨਿਆਈ ਹਨ। ਸਿਆਲ ਗਿੱਦੜ ਦੀ ਨਿਆਈ ਉਹ ਨੇ ਜਿਹੜੇ ਦਗੇਬਾਜ਼ ਨੇ, ਜਿਹੜੇ ਧੋਖਾ ਦੇ ਜਾਣ ਸੰਬੰਧੀ, ਉਹ ਗਿੱਦੜਾਂ ਦੀ ਨਿਆਈ ਹਨ। ਤੇ ਖਰਾ ਜਿਹੜੇ ਕਾਮੀ ਨੇ, ਬਹੁਤੇ ਵਿਕਾਰਾਂ ਵਿੱਚ ਗ੍ਰਸੇ ਹੋਏ, ਉਹ ਖੋਤਿਆਂ ਦੀ ਨਿਆਈ ਹਨ। ਇਹ ਜਾਣਨਾ ਕਰੋ, ਜਿਹੜੇ ਸੰਬੰਧੀ ਨੇ ਇਹ ਹੀ ਖੋਤੇ ਤੇ ਕੁੱਤੇ ਤੇ ਗਿੱਦੜ ਬਣ ਰਹੇ ਹਨ ਸੰਸਾਰ ਦੇ ਵਿੱਚ, ਇਹ ਜਾਣਨਾ ਕਰੋ।